ਲਗਾਤਾਰ ਕਰੀਬ ਇੱਕ ਮਹੀਨਾ ਹੋ ਗਿਆ ਜੱਦੋ-ਜਹਿਦ ਕਰ ਰਹੇ ਆ ਪਿੰਡ ਵਾਲੇ ਵੀ, ਤੁਸੀਂ ਵੀ ਕਈ ਵਿਜ਼ਿਟ ਕਰ ਰਹੇ ਆ, ਮਸਲਾ ਉੱਥੇ ਦਾ ਉੱਥੇ ਖੜਾ, ਕੀ ਕਹਿਣਾ?
ਨਹੀਂ, ਦੇਖੋ, ਇਹ ਬਹੁਤ ਅਫਸੋਸ ਵਾਲੀ ਇੱਥੇ ਪਿੰਡ ਵਾਲਿਆਂ ਲਈ ਔਰ ਸਾਡੇ ਲਈ ਵੀ ਬੜੀ ਅਫਸੋਸ ਦੀ ਔਰ ਦਰਦਨਾਕ ਇੱਥੇ ਹਾਲਤ ਨੇ ਕਿ ਪਿਛਲੇ ਇੱਕ ਮਹੀਨੇ 'ਚ ਦਰਿਆ ਇੱਧਰ ਨੂੰ ਆ ਰਿਹਾ ਔਰ ਬਹੁਤ ਜ਼ਿਆਦਾ, ਮੇਰੇ ਖਿਆਲ ਪੰਜ ਸੱਤ ਸੌ ਏਕੜ ਲੋਕਾਂ ਦਾ, ਚਾਰ ਪੰਜ ਸੌ ਏਕੜ ਜ਼ਮੀਨ ਚਲੀ ਗਈ ਆ। ਔਰ ਜੋ ਵੀ ਕੋਸ਼ਿਸ਼ਾਂ ਕੀਤੀਆਂ ਉਹ ਲੋਕਾਂ ਦੀਆਂ ਜ਼ਿਆਦਾ ਨੇ, ਸਰਕਾਰ ਦੀਆਂ ਘੱਟ। ਫੇਰ ਵੀ ਮੈਂ ਅੱਜ ਰਾਜਨੀਤੀ ਵੱਡੀ ਨਹੀਂ ਕਰਨਾ ਚਾਹੁੰਦਾ। ਅੱਜ ਵੀ ਮੈਂ ਆਇਆ ਕਿ ਅਗਰ ਇਸ ਮਸਲੇ ਦਾ ਹੱਲ ਹੋ ਜੇ, ਤਾਂ ਹੀ ਉਹ ਅਫਸਰਾਂ ਨੂੰ ਬੁਲਾਇਆ। ਡੀਸੀ ਸਾਹਿਬ ਦਾ ਹਾਈ ਕੋਰਟ 'ਚ ਜਾਣਾ ਜ਼ਰੂਰੀ ਸੀ, ਨਹੀਂ ਤਾਂ ਮੈਂ ਉਹਨਾਂ ਨੂੰ ਵੀ ਕਿਹਾ ਸੀ ਤੁਸੀਂ ਮੌਕੇ ਤੇ ਆਓ ਭਈ ਇਹਨਾਂ ਨਾਲ ਸਾਰਿਆਂ ਨਾਲ ਗੱਲ ਕਰਕੇ। ਔਰ ਗੱਲ ਮੈਂ ਪਹਿਲਾਂ ਵੀ ਹਮੇਸ਼ਾ ਜਦੋਂ ਕੀਤੀ ਆ, ਉਹ ਅਫਸਰਾਂ ਨਾਲ ਜੋ ਗੱਲ ਕਰਦਾ ਮੈਂ ਲੋਕਾਂ ਦੇ ਸਾਹਮਣੇ ਕਰਦਾ, ਮੈਂ ਕਮਰੇ 'ਚ ਬੈਠ ਕੇ ਗੱਲ ਕਰਨ 'ਚ ਵਿਸ਼ਵਾਸ ਨਹੀਂ ਕਰਦਾ। ਅੱਜ ਐਕਸ਼ਨ ਸਾਹਿਬ ਖੜੇ, ਐਸਸੀ ਸਾਹਿਬ ਖੜੇ, ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅੱਜ ਸ਼ਾਮ ਤੱਕ ਦਰਿਆ ਦਾ ਰੁਖ ਬਦਲਣ ਲਈ ਅਸੀਂ ਮਸ਼ੀਨਾਂ ਲਾ ਦਿਆਂਗੇ ਔਰ ਅਗਲੇ ਹਫਤਾ ਦਸ ਦਿਨ 'ਚ ਦਰਿਆ ਦਾ ਰੁਖ ਬਦਲ ਜੂਗਾ, ਉਹ ਵਿੱਚ ਚੱਲਣਾ ਸ਼ੁਰੂ ਹੋ ਜਾਊਗਾ। ਔਰ ਇੱਧਰ ਜਿਹੜਾ ਕੱਟ ਹੋ ਰਿਹਾ, ਉਹ ਜਿਵੇਂ ਲੋਕਾਂ ਨੇ ਸੁਝਾਅ ਦਿੱਤਾ ਕਿ ਜਾਲ ਪਾ ਕੇ ਅਸੀਂ ਰੋਕਣ ਦੀ ਕੋਸ਼ਿਸ਼ ਕਰਾਂਗੇ, ਔਰ ਇਹ ਉਹ ਉਸੇ ਤਰ੍ਹਾਂ ਜਿਵੇਂ ਪਿੰਡ ਦਾ ਸੁਝਾਅ ਉਸੇ ਤਰ੍ਹਾਂ ਕਰਨਗੇ। ਤੇ ਮੈਂ ਇੱਕ ਹਫ਼ਤੇ ਬਾਅਦ ਹੁਣ ਦੁਬਾਰਾ ਆਉਂਗਾ। ਔਰ ਜਿੱਥੋਂ ਤੱਕ ਇਲੀਗਲ ਮਾਈਨਿੰਗ ਦਾ ਸਵਾਲ ਆ, ਲੋਕਾਂ ਦੀ ਗਲਤੀ ਆ, ਉਹ ਆ ਮਾਮਲੇ ਨਿਪਟ ਜਾਣ, ਅਸੀਂ ਉਹਦਾ ਪਿੱਛਾ ਨਹੀਂ ਛੱਡਣਾ। ਜਿਨ੍ਹਾਂ ਲੋਕਾਂ ਦੀਆਂ ਗਲਤੀਆਂ ਨੇ, ਜਿਹੜੇ ਅਫਸਰ ਜ਼ਿੰਮੇਦਾਰ ਆ, ਜਿਹੜੇ ਵੀ ਰਹੇ ਆ, ਅਸੀਂ ਉਹਨਾਂ ਦੇ ਖਿਲਾਫ ਤਾਂ ਸਾਰੀਆਂ ਕਾਰਵਾਈਆਂ ਕਰਾਉਣੀਆਂ ਹੀ ਕਰਾਉਣੀਆਂ। ਔਰ ਪਿੰਡ ਵਾਲਿਆਂ ਦੀ ਜਿਹੜੀ ਮੰਗ ਹੈ ਕਿ ਇੱਧਰ ਮਾਈਨਿੰਗ ਨਹੀਂ ਹੋਣੀ ਚਾਹੀਦੀ, ਮੈਂ ਉਹਦੇ ਨਾਲ ਵੀ ਖੜਾ, ਕਿਉਂਕਿ ਇਹਨਾਂ ਦਾ ਨੁਕਸਾਨ ਬਹੁਤ ਹੋਇਆ। ਤੇ ਇਹ ਬਿਲਕੁਲ ਅਸੀਂ ਮਾਈਨਿੰਗ ਇੱਧਰ ਸਰਕਾਰ ਨੂੰ ਕਵਾਂਗੇ ਕਿ ਇਹ ਮਾਈਨਿੰਗ ਸਾਈਟ ਨਾ ਦਿਓ, ਕਿਉਂਕਿ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜੇ ਨਾ ਹੋਊਗਾ, ਅਸੀਂ ਆਪੋਜੀਸ਼ਨ 'ਚ ਅਸੀਂ ਉਹਦੀ ਐਜੀਟੇਸ਼ਨ ਕਰਾਂਗੇ ਔਰ ਜੇ ਕੋਰਟ ਕਚਹਿਰੀ ਜਾਣਾ ਪਿਆ ਉੱਥੇ ਵੀ ਜਾਵਾਂਗੇ। ਅਸੀਂ ਇਹਨਾਂ ਨਾਲ, ਸਰਕਾਰ ਨਾਲ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਨਾ। ਫਿਲਹਾਲ ਅਸੀਂ ਇੱਥੇ ਹੀ ਗੱਲ ਨੂੰ ਖਤਮ ਕਰਦੇ ਹਾਂ ਕਿ ਹਫ਼ਤੇ ਬਾਅਦ ਦੇਖਦੇ ਹਾਂ, ਜੇ ਲੋਕਾਂ ਦਾ ਹੱਲ ਹੋ ਗਿਆ ਤੇ ਫਿਰ ਉਹ ਜਿਹੜੀਆਂ ਕਾਰਵਾਈਆਂ ਬਾਕੀ ਨੇ ਉਹਨਾਂ ਦੇ ਪਿੱਛੇ ਲੱਗਾਂਗੇ।
ਤੁਸੀਂ ਪੰਜਵੀਂ ਵਾਰ ਇੱਥੋਂ ਆਏ, ਵਿਜ਼ਿਟ ਕੀਤੀ, ਤੁਹਾਨੂੰ ਹਾਲਾਤ ਕਿੱਦਾਂ ਦੇ ਲੱਗੇ ਪਹਿਲੇ ਨਾਲੋਂ, ਹੁਣ ਕਿੱਦਾਂ ਦੇ ਆ?
ਜਦੋਂ ਪਹਿਲਾਂ ਨਾਲੋਂ ਪਾਣੀ ਘਟਿਆ ਇਹ ਮੈਂ ਕਹਿ ਸਕਦਾ, ਲੇਕਿਨ ਸਪੀਡ ਬਹੁਤ ਆ, ਕਿਉਂਕਿ ਇਹ ਗਹਿਰੇ ਕਰਕੇ ਜ਼ਿਆਦਾ, ਕਿਉਂਕਿ ਡੂੰਘਾ ਵਾ।
ਅੱਜ ਬਹੁਤ ਛੱਡਿਆ ਜੀ, ਇੱਕ ਪਰਸੋਂ ਦੇ ਪਾਣੀ ਹੈ ਨਹੀਂ।
ਕਿਉਂ ਐਸੀ ਸਾਹਿਬ ਸਪੀਡ
ਪੱਚੀ ਫੁੱਟ ਆਈ ਵਧਿਆ ਪਾਣੀ। ਹਾਂ, ਵਧਿਆ ਵਧਿਆ ਜੀ।
ਤੀਹ ਹਜ਼ਾਰ ਤੀਹ ਹਜ਼ਾਰ ਕੁਛ ਪਾਣੀ ਚੱਲ ਰਿਹਾ।
ਅੱਜ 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 ਜ਼ਿਆਦਾ ਬਹੁਤ ਵਧਿਆ ਜੀ।
ਹਾਂ, ਕਿਉਂਕਿ ਬਹੁਤ ਜ਼ਿਆਦਾ ਸਪੀਡ ਹੈ। ਵੈਸੇ ਤਾਂ ਸ਼ੁਰੂ ਤੋਂ ਜਿੰਨੀ ਵਾਰ ਮੈਂ ਆਇਆ ਸਪੀਡ ਆਈ ਰਹੀ ਆ, ਜ਼ਿਆਦਾ ਹੀ ਰਹੀ। ਪਹਿਲਾਂ ਤਾਂ ਉਹ ਬਹੁਤ ਛਾਲਾਂ ਮਾਰਦਾ ਸੀ। ਤੇ ਮੇਰਾ ਕਹਿਣ ਦਾ ਮਤਲਬ ਇਹੀ ਆ ਕਿ ਦੇਖੋ, ਅਜੇ ਤੱਕ ਤਾਂ ਲੋਕਾਂ ਦੇ ਮਸਲਿਆਂ ਦਾ ਹੱਲ ਹੋਇਆ ਨਹੀਂ ਆ, ਪਰ ਅੱਜ ਅਫਸਰ ਆਏ ਆ, ਇਹ ਸਾਰੇ ਕਹਿ ਰਹੇ ਆ ਕਿ ਨਹੀਂ, ਇਹਦਾ ਹੱਲ ਚਾਰ ਛੇ ਦਿਨ ਚ ਕਰ ਦਿਆਂਗੇ ਔਰ ਤੁਹਾਨੂੰ ਦਿਖੂਗਾ ਕਿ ਹੱਲ ਹੈ।
ਸਰ, ਤੁਸੀਂ ਵੀ ਪੰਜਵੀਂ ਵਾਰ ਅੱਜ ਆਏ ਹੋ ਇੱਥੇ, ਜਿਹੜੇ ਵਿਚਾਲਿਓਂ ਪਾਰ ਪਾਉਣ ਦੀ ਗੱਲ ਕਰਦੇ ਵੀ ਇੱਥੋਂ ਪਾਣੀ ਦਾ ਵਹਾਅ ਕੀਤਾ ਜਾਵੇ, ਇਹ ਪਿਛਲੇ ਕਈ ਦਿਨਾਂ ਦੀ ਗੱਲ ਚੱਲਦੀ ਹੈ। ਤੁਸੀਂ ਵੀ ਕਈ ਵਾਰ ਇਹਨੂੰ ਕਹੋ ਫੰਡ ਲੈ ਲਓ ਜੋ ਲੋੜ ਹੈ, ਕਿ ਜਿਹੜਾ ਪ੍ਰਸ਼ਾਸਨ ਹੈ ਉਹ ਵੇਖਦਾ ਸੀਗਾ ਜਾਂ ਵੇਟ ਕਰਦਾ ਸੀ ਕੋਈ ਆ ਕੇ ਤੁਹਾਨੂੰ ਹੁਕਮ ਕਰੇ?
ਨਹੀਂ, ਦੇਖੋ, ਪ੍ਰਸ਼ਾਸਨ ਨੂੰ ਵੈਸੇ ਤਾਂ ਸ਼ੁਰੂ ਤੋਂ ਹੀ ਕਰਨਾ ਚਾਹੀਦਾ ਸੀ।
ਹੂੰ
ਮੈਂ ਤਾਂ ਪੋਲੀਟੀਸ਼ੀਅਨ ਆ, ਮੇਰਾ ਤਾਂ ਆ ਇਲਾਕਾ, ਮੇਰਾ ਮੰਗ ਕਰਨਾ, ਲੋਕਾਂ ਦੀ ਜਿਹੜੀ ਮੰਗ ਆ ਉਹ ਪ੍ਰਸ਼ਾਸਨ ਦਾ ਉਹ ਉਹਨਾਂ ਨੂੰ ਪਹਿਲਾਂ ਕਰ ਦੇਣਾ ਚਾਹੀਦਾ ਸੀ, ਪਰ ਕਿਉਂਕਿ ਲੋਕਾਂ ਦੀ ਬਹੁਤ ਤਕਲੀਫ ਹੈ, ਮੈਂ ਇਸ ਵਕਤ ਕਿਸੇ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਲੋਕ ਤਾਂ ਇਹ ਜ਼ਮੀਨਾਂ ਇਹਨਾਂ ਦੀਆਂ ਚਲੀਆਂ ਗਈਆਂ।
ਹੂੰ
ਪਹਿਲਾਂ ਮੈਂ ਇਹਨਾਂ ਦਾ ਹੱਲ ਕਰਾ ਦਿਆਂ ਸਾਰੀਆਂ ਚੀਜ਼ਾਂ ਦਾ, ਫੇਰ ਉਹਦੇ ਬਾਹਰ ਜਿਹੜੇ ਲੋਕਾਂ ਦੀਆਂ ਗਲਤੀਆਂ ਨੇ ਜਾਂ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਾਉਣੀ ਉਹ ਵੀ ਕਰਨੀ।
ਜੋ ਸਰ ਅੱਜ ਤੁਹਾਡੀ ਗੱਲ ਹੋਈ ਹੈ ਡੀਸੀ ਸਾਹਿਬ ਨਾਲ, ਜੋ ਐਕਟਿਵ ਸਾਹਿਬ ਨੇ ਕਿਹਾ ਵਾ, ਤੁਹਾਨੂੰ ਵਿਸ਼ਵਾਸ ਹੈ ਵੀ ਇਹ ਕੰਮ ਕਰਨਗੇ ਫਿਰ?
ਅਜੇ ਬਿਲਕੁਲ ਵਿਸ਼ਵਾਸ ਹੈ, ਇੰਨੇ ਸੀਨੀਅਰ ਅਫਸਰ ਨੇ ਬਾਈ, ਐਸਸੀ ਉਹ ਸੀਨੀਅਰ ਹੁੰਦਾ, ਐਕਸੀਅਨ ਕਲਾਸ ਵਨ ਅਫਸਰ ਨੇ, ਪਰ ਹੁਣ ਕੋਈ ਗੱਲ ਕਹਿੰਦੇ ਤੇ ਇਹਨਾਂ ਦਾ ਵਿਸ਼ਵਾਸ ਤਾਂ ਕਰਨਾ ਪਊ। ਔਰ ਡੀਸੀ ਸਾਹਿਬ ਕਹਿ ਰਹੇ ਕਿ ਮੈਂ ਅੱਜ ਹੀ ਇਹਨਾਂ ਨੂੰ ਵੀਹ ਲੱਖ ਰੁਪਈਆ ਟ੍ਰਾਂਸਫਰ ਕਰ ਦੂੰਗਾ, ਤੇ ਕਿਹੜੀ ਗੱਲ ਹੈਗੀ ਆ? ਆਪਾਂ ਚਾਰ ਛੇ ਦਿਨ ਦੇਖਦੇ ਆ। ਨਹੀਂ ਨਾ ਅਸੀਂ ਭੱਜਣ ਵਾਲੇ ਆ, ਨਾ ਪਿੰਡ ਵਾਲਿਆਂ ਨੇ ਵਿਚਾਰਿਆਂ ਦਾ ਕਿੱਥੇ ਜਾਣਾ, ਇਹਨਾਂ ਤੇ ਇੱਥੇ ਹੀ ਰਹਿਣਾ।
ਸਰ, ਗੈਰ ਕਾਨੂੰਨੀ ਮਾਈਨਿੰਗ ਦਾ ਵੱਡਾ ਮੁੱਦਾ ਰਿਹਾ, ਪਰ ਲੋਕਾਂ ਦਾ ਡਰ ਹੈ ਜਦੋਂ ਅਕਾਲੀ ਸਰਕਾਰ ਆਉਂਦੀ ਆ ਉਹ ਅਕਾਲੀ ਬਣ ਜਾਂਦੇ ਆ, ਜਦੋਂ ਕਾਂਗਰਸ ਆਉਂਦੇ ਆ ਕਾਂਗਰਸੀ ਬਣ ਜਾਂਦੇ ਆ। ਅੱਜ ਆਪ ਵਾਲੇ ਨੇ, ਕੱਲ ਨੂੰ ਤੁਹਾਡੀ ਕਾਂਗਰਸ ਦੀ ਸਰਕਾਰ ਆ ਜਾਵੇ, ਕਿਤੇ ਕਾਂਗਰਸੀ ਤਾਂ ਨਹੀਂ ਬਣ ਜਾਣਗੇ?
ਬਈ ਦੇਖੋ, ਇਹ ਮਸਲਾ ਹੈਗਾ ਵਾ, ਲੇਕਿਨ ਮੇਰੇ ਵਰਗੇ ਸਿਧਾਂਤਵਾਦੀ ਲੋਕ ਵੀ ਵਿੱਚ ਹੈਗੇ ਆ ਭਾਈ। ਮੇਰੇ ਵਰਗੇ ਲੋਕ ਸਿਧਾਂਤਵਾਦੀ ਹੈਗੇ ਆ, ਕਿਉਂ ਹੈਗੇ ਕਿ ਨਹੀਂ ਹੈਗੇ? ਤੇ ਸਮਾਜ ਸਾਰਾ ਇੱਕੋ ਤਰ੍ਹਾਂ ਦਾ ਨਹੀਂ ਹੋ ਗਿਆ। ਅਸੀਂ ਇਹਦੇ ਖਿਲਾਫ ਲੜਾਈ ਸਾਡੀ ਸਰਕਾਰ ਉਹ ਉਹਨਾਂ ਨਾਲ ਵੀ ਕਰਾਂਗੇ ਕਿ ਭਾਈ ਅਸੀਂ ਇਹ ਨਹੀਂ ਕੰਮ ਹੋਣਾ।
ਤੁਸੀਂ ਜਾਂਚ ਕਰਾਓਗੇ ਜੇ ਕਾਂਗਰਸ ਪਾਰਟੀ ਸਰਕਾਰ ਆਉਂਦੀ ਹੈ?
ਅਸੀਂ ਤਾਂ ਹੁਣੇ ਜਾਂਚ ਕਰਾ ਦੇਣੀ ਆ ਆ ਪਰ ਮਾਮਲਾ ਤਾਂ ਨਿਬੜ ਜੇ ਪਹਿਲਾਂ ਭਾਈ, ਲੋਕਾਂ ਦਾ ਜਿਹੜੇ ਖੇਤ ਜਾ ਰਹੇ ਆ ਉਹ ਤਾਂ ਰੁਕ ਜਾਣ, ਜਾਂਚ ਤਾਂ ਹੁਣੇ ਹੀ ਕਰਾ ਦਿਆਂਗੇ।
ਕਿੱਲਾ ਡੇਢ ਕਿੱਲਾ ਜਿਹੜੀ ਜ਼ਮੀਨ ਆ ਉਹ ਹਰ ਰੋਜ਼ ਪਾਣੀ 'ਚ ਰੁੜ ਜਾਂਦੀ ਹੈ। ਉਹ ਅੱਜ ਕਹਿ ਰਹੇ ਸਾਰੇ ਕਿ ਸਾਨੂੰ ਤਾਂ ਨੀਂਦ ਨਹੀਂ ਆ ਰਹੀ।
ਇੱਕ ਫਸਲ ਜਿਹੜੀ ਅਜੇ ਉਹਨਾਂ ਨੂੰ ਲੱਗਦੀ ਸੀ ਕਿ ਇੱਕ ਮਹੀਨੇ ਤੱਕ ਕੱਟ ਕੇ ਲੱਖ ਲੱਖ ਸੱਤਰ ਸੱਤਰ ਹਜ਼ਾਰ ਰੁਪਇਆ ਉਹਨਾਂ ਦੇ ਘਰ ਆਊ, ਅੱਜ ਉਹ ਜ਼ਮੀਨ ਤਿੰਨ ਚਾਰ ਸੌ ਏਕੜ ਜ਼ਮੀਨ ਉਹ ਪਿੰਡ ਵਾਲਿਆਂ ਦੀ ਰੁੜ ਗਈ। ਪਰ ਜੇ ਪ੍ਰਸ਼ਾਸਨ ਨੇ ਪਹਿਲਾਂ ਧਿਆਨ ਦਿੱਤਾ ਹੁੰਦਾ, ਅੱਜ ਇਹ ਹਾਲ ਹੋਣੇ ਨਹੀਂ ਸੀ। ਫਿਰ ਇਹਨਾਂ ਦੇ ਬੇਵੱਸ ਹੋ ਗਈ ਇਹਨਾਂ ਤੋਂ, ਔਰ ਜਿੰਨੀ ਲੜਾਈ ਲੜੀ ਆ ਉਹ ਪਿੰਡ ਵਾਲੇ ਨੌਜਵਾਨਾਂ ਨੇ ਲੜੀ ਆ, ਪ੍ਰਸ਼ਾਸਨ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਔਰ ਅੱਜ ਜਾ ਕੇ ਚਾਰ ਪੰਜ ਵਾਰੀ ਅਸੀਂ ਇੱਥੇ ਆਏ ਆ, ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੀ ਆਏ ਨੇ। ਅੱਜ ਕਹਿ ਕਹਿ ਕੇ ਅਸੀਂ ਹੁਣ ਇਸ ਤੇ ਲਿਆਂਦੇ ਨੇ ਕਿ ਇਹਨਾਂ ਦਾ ਕੋਈ ਇਲਾਜ ਕਰੋ, ਨਹੀਂ ਤਾਂ ਇਹ ਜ਼ਮੀਨ ਤਾਂ ਪਿੰਡਾਂ ਤੱਕ ਪਹੁੰਚ ਜੂ ਜਿਸ ਤਰੀਕੇ ਨਾਲ ਇਹ ਰੁੜਦੀ ਜਾ ਰਹੀ ਹੈ। ਸੋ ਅੱਜ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ, ਇੱਕ ਹਫ਼ਤੇ ਦੇ ਸਮਾਂ ਅਸੀਂ ਦਿੱਤਾ ਹੈ, ਹਫ਼ਤੇ ਬਾਅਦ ਅਸੀਂ ਦੁਬਾਰਾ ਆ ਕੇ ਇੱਥੇ ਦੇਖਾਂਗੇ।
ਬਾਜਵਾ ਸਾਹਿਬ, ਵਿਸ਼ਵਾਸ ਤਾਂ ਪਿਛਲੇ ਡੇਢ ਮਹੀਨੇ ਤੋਂ ਦਵਾਈ ਜਾਂਦਾ, ਕਿਵੇਂ ਵਿਸ਼ਵਾਸ ਕਰੀਏ? ਵਿਸ਼ਵਾਸ ਦੀ ਇੱਕ ਲਿਮਿਟ ਹੁੰਦੀ ਹੈ।
ਦੇਖੋ, ਅਸੀਂ ਵੀ ਉਹੀ ਕਰਿਆ, ਵਾਰ-ਵਾਰ ਇੱਥੇ ਆਏ ਆ, ਪ੍ਰਸ਼ਾਸਨ ਨੂੰ ਬੁਲਾਇਆ, ਡੀਸੀ ਸਾਹਿਬ ਨਾਲ ਇਹਨਾਂ ਨੇ ਗੱਲ ਕੀਤੀ, ਅੱਜ ਐਕਸੀਅਨ ਆਏ ਨੇ। ਜਿੰਨਾ ਕੰਮ ਜਦੋਂ ਕਰਨਾ ਚਾਹੀਦਾ ਸੀ ਉਦੋਂ ਹੋਇਆ ਨਹੀਂ। ਅਸੀਂ ਸਹਿਮਤ ਹਾਂ ਇਸ ਚੀਜ਼ ਨਾਲ।
ਜੇ ਜਿਸ ਦਿਨ ਆਪਾਂ ਪਹਿਲੇ ਦਿਨ ਐਮਪੀ ਸਾਹਿਬ ਆਏ, ਉਸੇ ਦਿਨ ਕਿਹਾ ਸੀ ਵੀ ਉਧਰੋਂ ਪਟਾ ਦਿੱਤੀ ਜਾਵੇ ਜ਼ਮੀਨ।
ਉਸ ਦਿਨ ਤਾਂ ਆਪਾਂ ਦਰਿਆ ਦੇ ਵਿੱਚ ਅੰਦਰ ਤੱਕ ਗਏ ਸੀ, ਜੇ ਉਦੋਂ ਸਾਰਾ ਪ੍ਰਸ਼ਾਸਨ ਕਹਿੰਦਾ ਜੀ ਇਹ ਆ ਹੀ ਨਹੀਂ ਸਕਦਾ, ਇਹ ਬੰਨ ਟੁੱਟ ਹੀ ਨਹੀਂ ਸਕਦਾ।
ਹਾਂਜੀ।
ਸਾਨੂੰ ਵੀ ਲੱਗਿਆ ਕਿ ਤਿੰਨ ਸੌ ਫੁੱਟ ਆ ਵੀ ਸ਼ਾਇਦ ਇਹਨਾਂ ਦਾ ਤਜਰਬਾ ਹੋਊਗਾ ਕਿ ਨਹੀਂ ਟੁੱਟ ਸਕਦਾ, ਪਰ ਉਹ ਜਿਸ ਸਪੀਡ ਨਾਲ ਜਦੋਂ ਪਾਣੀ ਆਇਆ ਉਹ ਉਹਨਾਂ ਏਰੀਆ ਦਾ ਕੀ ਤਿੰਨ ਸੌ ਫੁੱਟ ਦਾ ਬੰਨ ਵੀ ਟੁੱਟ ਗਿਆ।
ਕੀ ਹੁਣ ਉਹ ਅਫਸਰ ਆਪਣੀ ਤਨਖਾਹ ਚੋਂ ਮੁਆਵਜ਼ਾ ਦੇਣਗੇ ਲੋਕਾਂ ਦਾ ਜਿਨ੍ਹਾਂ ਦਾ ਨੁਕਸਾਨ ਹੋ ਗਿਆ?
ਬਿਲਕੁਲ, ਡਾਕਟਰ ਸਾਹਿਬ ਨੇ, ਐਮਪੀ ਸਾਹਿਬ ਨੇ ਵੀ ਮੰਗ ਕੀਤੀ ਹੈ।
ਨਹੀਂ ਨਹੀਂ, ਸਰਕਾਰ ਦਰ ਸਰਕਾਰ ਦਊਗੀ, ਸਰਕਾਰ ਤੋਂ ਦਵਾਵਾਂਗੇ ਮੁਆਵਜ਼ਾ।
ਅਫਸਰਾਂ ਨੇ ਭਰੋਸਾ ਦਿੱਤਾ ਸੀ ਵੀ ਅਸੀਂ ਬੰਨ ਟੁੱਟਣ ਨਹੀਂ ਦਿੰਦੇ, ਕੀ ਹੁਣ ਉਹ ਜ਼ਿੰਮੇਵਾਰੀ ਚੱਕਣਗੇ ਇਸ ਚੀਜ਼ ਦੀ ਜਿਹੜੇ ਅਨੇਕ?
ਬਿਲਕੁਲ ਇਨਕੁਆਰੀ ਇਨਕੁਆਰੀ ਹੋਊਗੀ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਸਪੈਂਡ ਹੋਣਗੇ, ਸਜ਼ਾ ਦਿੱਤੀ ਜਾਊ।
ਹਾਂਜੀ ਮਨਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਸਤਲੁਜ ਦੰਬ- ਬੰਨ੍ਹ ਤੇ ਪਹੁੰਚੇ ਸੁਸਰਾਲੀ ਕਲੋਨੀ ਅੱਜ?
ਮੈਂ ਕੁਛ ਹਜੇ ਤਾਂ ਦੇਖਣਾ ਚਾਹੂੰਗਾ ਕਿ ਜੋ ਪ੍ਰਸ਼ਾਸਨ ਵੱਲੋਂ ਇਹਨਾਂ ਵੱਲੋਂ ਪ੍ਰੋਮਿਸ ਕੀਤਾ ਗਿਆ ਕਿ ਟ੍ਰੈਂਚ ਪੱਟਣਗੇ ਜਾਂ ਕਰੀਕ ਜਿਹਨੂੰ ਇਹ ਕਹਿੰਦੇ ਆ ਵੀ ਇਹਦਾ ਰੁੱਖ ਥੋੜ੍ਹਾ ਜਿਹਾ ਵੰਡਣ ਦੀ, ਵੀ ਉਹਦੇ ਵੱਲ ਦੇਖਦੇ ਆ ਵੀ ਉਹਦਾ ਨਤੀਜਾ ਦੋ ਚਾਰ ਦਿਨਾਂ 'ਚ ਆਉਣ ਦੀ ਉਮੀਦ ਆ। ਔਰ ਪਰ ਜਿਹੜੀ ਦੁੱਖ ਦੀ ਗੱਲ ਹੈ ਕਿ ਇਲਾਕੇ ਦਾ ਵਸਨੀਕ ਹੋਣ ਦੇ ਨਾਤੇ ਔਰ ਇੱਕ ਆਮ ਜੀ ਜ਼ਿਮੀਂਦਾਰ ਪਰਿਵਾਰ ਦਾ ਬੜਾ ਦੁੱਖ ਆਉਂਦਾ ਵੀ ਜ਼ਿਮੀਂਦਾਰ ਤਾਂ ਆਪਦੇ ਖ- ਖੁੱਡ ਨਹੀਂ ਪੈਣ ਦਿੰਦਾ ਗੁਆਂਢੀ ਦੇ ਖੇਤ 'ਚ, ਔਰ ਇੱਥੇ ਜਦੋਂ ਸਾਹਮਣੇ ਢੇਗਾਂ ਡੇਗਦੀਆਂ ਵੀ ਕਿਸ ਤਰ੍ਹਾਂ ਮਹਿਸੂਸ ਕਰ ਸਕਦੇ ਆ। ਪਰ ਮੈਂ ਜਿਵੇਂ ਵੀ ਅੱਗੇ ਵੀ ਬੜੀ ਵਾਰੀ ਕਿਹਾ ਵੀ ਇਹ ਜਿਹੜਾ ਹਾਲਾਤ ਪੈਦਾ ਹੋਏ ਆ, ਇਹ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੋਇਆ। ਕਿਉਂਕਿ ਸਾਹਮਣੇ ਅ- ਅਫਸਰ ਦੱਸ ਕੇ ਗਏ ਆ ਕਿ ਇਹ ਪਾਣੀ ਬਹੁਤ ਤੀਹ ਚਾਲੀ ਹਜ਼ਾਰ ਆ, ਮਤਲਬ ਇਹਦੀ ਕਪੈਸਿਟੀ ਤਾਂ ਦੋ ਢਾਈ ਲੱਖ ਦੀ ਆ। ਔਰ ਇਹ ਕਿਉਂ ਇੱਧਰ ਨੂੰ ਆਇਆ, ਉਹਦਾ ਸਾਰੇ ਕਾਰਨ ਆਪਾਂ ਭਲੀ ਭਾਂਤ ਜਾਣਦੇ ਆ ਵੀ ਇਹਨੇ ਕਿਉਂ ਇੱਧਰ ਨੂੰ ਆਉਣ ਦਾ ਕਾਰਨ ਕੀ ਸੀ। ਅੱਜ ਤੁਸੀਂ ਦੇਖੋ, ਉਹ ਉੱਥੇ ਮਾਈਨਿੰਗ ਹੁੰਦੀ ਸੀ ਜਿਹੜਾ ਵੱਡਾ ਖੰਭਾ ਆਪਣਾ ਲਾਈਨ ਲੰਘਦੀ ਆ, ਪਰ ਉੱਥੋਂ ਦਰਿਆ ਇੱਧਰ ਨੂੰ ਆਇਆ, ਉਹਦੇ ਮਤਲਬ ਕਿਸ ਤਰ੍ਹਾਂ ਦੇ ਨਾਲ ਢਾਹ ਲੱਗੀ, ਬਹੁਤ ਹੀ ਦੁਖਦਾਇਕ ਔਰ ਦੇਖ ਕੇ ਜਰਿਆ ਨਹੀਂ ਜਾਂਦਾ। ਪਰ ਪ੍ਰਸ਼ਾਸਨ ਨੇ ਅੱਜ ਪ੍ਰੋਮਿਸ ਕੀਤਾ ਕਿ ਅਸੀਂ ਹਫ਼ਤੇ ਦਸ ਦਿਨ ਦੇ ਵਿੱਚ, ਔਰ ਤੁਸੀਂ ਨਲਾਇਕੀ ਦੇਖੋ ਸਰਕਾਰ ਦੀ ਕਿ ਐਡੇ ਹਾਲਾਤ ਕ੍ਰਿਟੀਕਲ ਹੋਏ ਹੋਣ ਔਰ ਅਫਸਰ ਤੇ ਤੀਜਾ ਬਦਲ ਕੇ ਐਕਸੀਅਨ ਸਾਹਿਬ ਆਪਣੇ ਕੋਲ ਪਹੁੰਚ ਚੁੱਕੇ ਨੇ।
ਹਰੇਕ ਬੰਦੇ ਦਾ ਇੱਕ ਦਿਮਾਗ ਮਾਈਂਡਸੈਟ ਹੁੰਦਾ, ਮਤਲਬ ਉਹਨੇ ਸੋਚਿਆ ਵੀ ਆਹ ਕੰਮ ਮੈਂ ਇਸੇ ਤਰੀਕੇ ਨਾਲ ਕਰੂੰਗਾ, ਜਦੋਂ ਤੱਕ ਉਹਨਾਂ ਦੇ ਕਰਨ ਦੀ ਆਉਂਦੀ ਅਗਲੇ ਦੀ ਬਦਲੀ ਹੋ ਜਾਂਦੀ ਆ। ਹੁਣ ਇਹ ਨਵੇਂ ਆਏ ਨੇ, ਇਹਨਾਂ ਦਾ ਆਪਦਾ ਮਾਈਂਡਸੈਟ ਆ ਵੀ ਮੈਂ ਇਸ ਤਰ੍ਹਾਂ ਕੰਮ ਕਰਨਾ। ਸੋ ਇੱਦਾਂ ਇਹ ਹਾਲਾਤ ਨੇ ਪੰਜਾਬ ਦੇ ਕਿ ਇੰਨਾ ਕ੍ਰਿਟੀਕਲ ਔਰ ਡੇਂਜਰਸ ਕੰਮ ਹੋਵੇ ਔਰ ਅਫਸਰਾਂ ਦੀ ਬਦਲੀ ਧੜਾ ਧੜ ਕਰੀ ਜਾਂਦੀ ਹੋਵੇ। ਇੱਥੋਂ ਸਰਕਾਰ ਦੀ ਆਪਾਂ ਗੰਭੀਰਤਾ ਸਮਝ ਸਕਦੇ ਹਾਂ ਕਿ ਸਰਕਾਰ ਹਾਲਾਤਾਂ ਨੂੰ ਲੈ ਕੇ ਕਿੰਨੀ ਗੰਭੀਰ ਹੈ।
ਸਾਹਿਬ ਵੀ ਆਏ ਸੀ, ਉਹ ਕਹਿ ਗਏ ਸੀ।
ਜੀ
ਭਾਜੀ ਹੱਥ ਨੀਚੇ ਰੱਖੋ ਯਾਰ, ਮੈਂ ਵੀ ਥੋੜਾ ਪਿੱਛੇ ਕਰ ਲਿਆ।
ਉਦੋਂ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ, ਐਗਰੀ ਕਰ ਗਏ। ਉਸ ਤੋਂ ਬਾਅਦ ਕੁਝ ਬੰਦੇ ਆ ਜਿਹਨਾਂ ਨੇ ਅਪੋਜ਼ ਕੀਤਾ, ਅਸੀਂ ਮਸ਼ੀਨਾਂ ਭੇਜੀਆਂ, ਮਸ਼ੀਨਾਂ ਵਾਪਸ ਭੇਜੀਆਂ ਉਹਨਾਂ ਨੇ, ਸਾਡਾ ਕੰਮ ਨਹੀਂ ਚੱਲਣ ਦਿੱਤਾ। ਅਸੀਂ ਅੱਜ ਜਾ ਕੇ ਉਹਨਾਂ ਨਾਲ ਗੱਲ ਕਰਕੇ, ਗੱਲਬਾਤ ਕਰਕੇ ਉਹਨਾਂ ਨੂੰ ਮਨਾਇਆ, ਮੌਕਾ ਦਿਖਾਇਆ, ਐਗਰੀ ਕਰ ਗਏ ਵੀ ਨਾ ਤਾਂ ਲਸਾੜੇ ਦਾ ਨੁਕਸਾਨ ਹੋਏਗਾ, ਨਾ ਸੁਸਰਾਲੀ ਦਾ ਆਪਣਾ ਬਚਾਅ ਹੋਏਗਾ।
ਜੀ ਹੂੰ
ਉਹ ਮਸ਼ੀਨਾਂ ਸ਼ਾਮ ਨੂੰ ਆ ਜਾਣਗੀਆਂ ਜੀ, ਸਾਡਾ ਕੰਮ ਚੱਲ ਪਿਆ।
ਤੇ ਸਰ, ਜਿਹੜਾ ਜਾਲ ਬੰਨਣ ਦੀ ਗੱਲ ਕਰਦੇ ਆ ਸਰ।
ਅੱਜ ਅਸੀਂ ਆਈਲੈਂਡ ਤੇ ਸਾਰੇ ਲੋਕਾਂ ਨੂੰ ਲੈ ਕੇ ਗਏ ਸੀ।
ਹਾਂ
ਆਈਲੈਂਡ ਦੇ ਉੱਪਰ ਵੀ ਲੋਕਾਂ ਨੂੰ ਆਪ ਲਿਜਾ ਕੇ, ਜਿਨ੍ਹਾਂ ਨੂੰ ਇਤਰਾਜ਼ ਸੀਗਾ, ਅਸੀਂ ਜਾ ਕੇ ਕਿਹਾ ਵੀ ਦੱਸੋ ਇਤਰਾਜ਼ ਕੀ ਹੈ ਪਹਿਲਾਂ ਤਾਂ।
ਹੂੰ ਹੂੰ
ਉਹਨਾਂ ਨੂੰ ਟੈਕਨੀਕਲੀ ਸਮਝਾ ਕੇ ਆਏ ਆ ਉੱਥੇ ਕਿ ਵੀ ਜੇ ਇੱਥੋਂ ਸਿੱਧਾ ਹੋ ਜਾਂਦਾ ਦਰਿਆ, ਵੀ ਇੱਧਰ ਵੀ ਟੱਕਰ ਕੱਢੂਗੀ, ਆਪਣਾ ਦੋਨੋਂ ਪਾਸੇ ਫਾਇਦਾ ਹੋਣਾ, ਵੀ ਆਪਣਾ ਇੱਧਰ ਵੀ ਕੰਮ ਹੋ ਜਾਊਗਾ, ਇੱਧਰ ਵੀ ਨੁਕਸਾਨ ਕੱਢੂਗਾ, ਇੱਕ ਦਰਿਆ ਸਿੱਧਾ ਹੋ ਜਾਊਗਾ।
ਜੀ ਹਾਂ ਜੀ
ਸਰ, ਇਸ ਟਾਈਮ
ਪਤਾ ਹੈਗਾ ਜੀ ਗੈਸ ਜਿਹੜੇ ਗੇਜ ਚੱਲਦੀ ਹੈ, ਬੀ ਐਫ ਚੱਲਦੀ ਹੈ।
ਸਰ, ਜਿਹੜੀ ਜਾਲ ਬੰਨਣ ਦੀ ਗੱਲ ਪਿੰਡ ਵਾਲੇ ਕਰਦੇ ਵੀ ਜਾਲ ਹੇਠਾਂ ਬੰਨ ਕੇ ਤੇ ਉੱਤੇ ਪੱਥਰ ਪਾਏ ਹੋਣ, ਤੁਸੀਂ ਉਸ ਨੂੰ ਵੀ ਐਗਰੀ ਕਰਦੇ ਹੋ?
ਨਹੀਂ, ਅਸੀਂ ਜੋ ਲੋਕਾਂ ਪਿੰਡਾਂ ਦੀ ਡਿਮਾਂਡ ਆ, ਅਸੀਂ ਉਹਨਾਂ ਨਾਲ ਰੈਡੀ ਆ, ਬਟ ਟੈਕਨੀਕਲੀ ਅਸੀਂ ਉਹਨੂੰ ਸਹੀ ਨਹੀਂ ਮੰਨਦੇ। ਪਰ ਜਿਵੇਂ ਸਾਨੂੰ ਕਿਹਾ ਗਿਆ ਹੈਗਾ ਕਿ ਵੀ ਹਾਂ ਵੀ ਕੋਸ਼ਿਸ਼ ਕਰ ਲੈਣੀ ਚਾਹੀਦੀ ਹੈ, ਕਿ ਪੁਰਾਣੇ ਇੱਥੇ ਬਜ਼ੁਰਗ ਬੈਠੇ ਆ, ਜੇ ਅਸੀਂ ਉਹ ਕੋਸ਼ਿਸ਼ ਜ਼ਰੂਰ ਕਰਾਂਗੇ ਉਹ ਵਾਲੀ।
ਆ।